ਮੋਹਨ ਇੰਟਰਪ੍ਰਾਈਜ਼ ਟਰਾਲੀ agriculture ਅੰਬਾਲਾ। ਇੱਥੇ ਹਰ ਪ੍ਰਕਾਰ ਦੀਆਂ ਟਰਾਲੀਆਂ, ਟਰਾਲੇ ਆਪਣੀ ਚੋਇਸ ਮੁਤਾਬਕ ਤਿਆਰ ਕਰਾਉਣ ਲਈ ਮਿਲ ਸਕਦੇ ਹੋ। ਚੋਇਸ ਮੁਤਾਬਕ ਜਿਵੇਂ ਰੰਗ, ਅਸੈਸਰੀ, ਮੋਡੀਫਿਕੇਸ਼ਨ, ਲਾਈਟਾਂ ਵਗੈਰਾ ਦਾ ਕੰਮ, ਕਿਸੇ ਵੀ ਤਰ੍ਹਾਂ ਲੇਜ਼ਰ ਕਟਿੰਗ ਨਾਲ ਹਰ ਇੱਕ ਚੀਜ਼ ਤਿਆਰ ਕੀਤੀ ਜਾਂਦੀ ਹੈ। 13 ਫੁੱਟ ਤੱਕ ਸਿੰਗਲ ਜੈਕ, 13 ਫੁੱਟ ਤੋਂ ਬਾਅਦ ਡਬਲ ਜੈਕ ਵਾਲੇ ਟਰਾਲੇ ਵੀ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਤੁਸੀਂ ਇੱਥੇ ਗੰਨੇ ਵਾਲੇ, ਰੇਤਾ ਬਜਰੀ ਵਾਲੇ, ਭੱਠੇ ਵਾਲੇ, ਹੋਰ ਵੀ ਕਿਸੇ ਵੀ ਤਰ੍ਹਾਂ ਦੀਆਂ ਮੋਡੀਫਿਕੇਸ਼ਨ ਟਰਾਲੀਆਂ ਤਿਆਰ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਤੁਸੀਂ ਆਨਲਾਈਨ ਆਰਡਰ ਦੇਣਾ ਚਾਹੁੰਦੇ ਹੋ ਤਾਂ ਆਨਲਾਈਨ ਆਰਡਰ ਵੀ ਇਹ ਐਕਸੈਪਟ ਕਰਦੇ ਨੇ। ਐਮਰਜੈਂਸੀ ਦੇ ਵਿੱਚ ਕਿਸੇ ਨੂੰ ਜੇ ਟਰਾਲਾ, ਕੋਈ ਟਰਾਲੀ ਬਣਵਾਉਣੀ ਹੈ ਆਪਣੀ ਚੋਇਸ ਮੁਤਾਬਕ, ਤਾਂ ਹਫਤੇ ਵਿੱਚ ਤਿਆਰ ਕਰਕੇ ਦੇ ਦੇਣਗੇ। ਇਸ ਤੋਂ ਇਲਾਵਾ ਜੀ ਹਰ ਤਰ੍ਹਾਂ ਦੇ ਰੰਗ ਪੇਂਟ ਵਗੈਰਾ ਵੀ ਤੁਸੀਂ 2K ਰੰਗ ਪੇਂਟ, ਟਰੈਕਟਰ ਨਾਲ ਦਾ, ਟਰਾਲੀ ਨਾਲ ਦਾ ਕੋਈ ਵੀ ਰੰਗ ਪੇਂਟ ਕਰਾਉਣਾ ਚਾਹੁੰਦੇ ਚੋਇਸ ਮੁਤਾਬਕ, ਉਹ ਚੀਜ਼ਾਂ ਵੀ ਕਰਵਾ ਸਕਦੇ ਹੋ ਜੀ। ਠੀਕ ਹੈ ਜੀ। ਤੇ wheel cup, laser cutting, full accessory, ISI ਮਾਰਕਾ ਦਾ ਲੋਹਾ ਮਿਲੂਗਾ ਜੀ। 5 ਸਾਲ ਦੀ ਤੁਹਾਨੂੰ ਗਾਰੰਟੀ ਦੇਖਣ ਨੂੰ ਮਿਲ ਜੂਗੀ। ਟਾਇਰ 40 ਪੈਸੇ ਨਵੇਂ ਟਾਇਰ, ਜੋ ਵੀ ਮਰਜ਼ੀ ਆਪਦੀ ਮਰਜ਼ੀ ਦੇ ਪਵਾਉਣਾ ਚਾਹੁੰਦੇ ਹੋ, ਹਰ ਇੱਕ ਚੀਜ਼ ਪਰਵਾ ਸਕਦੇ ਹੋ ਜੀ। ਇੱਕ ਵਾਰੀ ਸੇਵਾ ਲਈ ਜ਼ਰੂਰ ਮੌਕਾ ਦਿਓ ਜੀ। ਤੇ ਨੰਬਰ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੇ ਨੇ। ਮੋਹਨ ਇੰਟਰਪ੍ਰਾਈਜ਼ ਟਰਾਲੀ agriculture ਅੰਬਾਲਾ। ਠੀਕ ਹੈ ਜੀ, ਧੰਨਵਾਦ। ਮੋਹਨ ਇੰਟਰਪ੍ਰਾਈਜ਼ ਟਰਾਲੀ agriculture ਅੰਬਾਲਾ। ਇੱਥੇ ਹਰ ਪ੍ਰਕਾਰ ਦੀਆਂ ਟਰਾਲੀਆਂ, ਟਰਾਲੇ ਆਪਣੀ ਚੋਇਸ ਮੁਤਾਬਕ ਤਿਆਰ ਕਰਾਉਣ ਲਈ ਮਿਲ ਸਕਦੇ ਹੋ। ਚੋਇਸ ਮੁਤਾਬਕ ਜਿਵੇਂ ਰੰਗ, ਅਸੈਸਰੀ, ਮੋਡੀਫਿਕੇਸ਼ਨ, ਲਾਈਟਾਂ ਵਗੈਰਾ ਦਾ ਕੰਮ, ਕਿਸੇ ਵੀ ਤਰ੍ਹਾਂ ਲੇਜ਼ਰ ਕਟਿੰਗ ਨਾਲ ਹਰ ਇੱਕ ਚੀਜ਼ ਤਿਆਰ ਕੀਤੀ ਜਾਂਦੀ ਹੈ। 13 ਫੁੱਟ ਤੱਕ ਸਿੰਗਲ ਜੈਕ, 13 ਫੁੱਟ ਤੋਂ ਬਾਅਦ ਡਬਲ ਜੈਕ ਵਾਲੇ ਟਰਾਲੇ ਵੀ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਤੁਸੀਂ ਇੱਥੇ ਗੰਨੇ ਵਾਲੇ, ਰੇਤਾ ਬਜਰੀ ਵਾਲੇ, ਭੱਠੇ ਵਾਲੇ, ਹੋਰ ਵੀ ਕਿਸੇ ਵੀ ਤਰ੍ਹਾਂ ਦੀਆਂ ਮੋਡੀਫਿਕੇਸ਼ਨ ਟਰਾਲੀਆਂ ਤਿਆਰ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਤੁਸੀਂ ਆਨਲਾਈਨ ਆਰਡਰ ਦੇਣਾ ਚਾਹੁੰਦੇ ਹੋ ਤਾਂ ਆਨਲਾਈਨ ਆਰਡਰ ਵੀ ਇਹ ਐਕਸੈਪਟ ਕਰਦੇ ਨੇ। ਐਮਰਜੈਂਸੀ ਦੇ ਵਿੱਚ ਕਿਸੇ ਨੂੰ ਜੇ ਟਰਾਲਾ, ਕੋਈ ਟਰਾਲੀ ਬਣਵਾਉਣੀ ਹੈ ਆਪਣੀ ਚੋਇਸ ਮੁਤਾਬਕ, ਤਾਂ ਹਫਤੇ ਵਿੱਚ ਤਿਆਰ ਕਰਕੇ ਦੇ ਦੇਣਗੇ। ਇਸ ਤੋਂ ਇਲਾਵਾ ਜੀ ਹਰ ਤਰ੍ਹਾਂ ਦੇ ਰੰਗ ਪੇਂਟ ਵਗੈਰਾ ਵੀ ਤੁਸੀਂ 2K ਰੰਗ ਪੇਂਟ, ਟਰੈਕਟਰ ਨਾਲ ਦਾ, ਟਰਾਲੀ ਨਾਲ ਦਾ ਕੋਈ ਵੀ ਰੰਗ ਪੇਂਟ ਕਰਾਉਣਾ ਚਾਹੁੰਦੇ ਚੋਇਸ ਮੁਤਾਬਕ, ਉਹ ਚੀਜ਼ਾਂ ਵੀ ਕਰਵਾ ਸਕਦੇ ਹੋ ਜੀ। ਠੀਕ ਹੈ ਜੀ। ਤੇ wheel cup, laser cutting, full accessory, ISI ਮਾਰਕਾ ਦਾ ਲੋਹਾ ਮਿਲੂਗਾ ਜੀ। 5 ਸਾਲ ਦੀ ਤੁਹਾਨੂੰ ਗਾਰੰਟੀ ਦੇਖਣ ਨੂੰ ਮਿਲ ਜੂਗੀ। ਟਾਇਰ।